ਹੈਲੋ, ਹਾਂਜੀ, ਅੱਜ ਆਪਾਂ ਤੁਹਾਨੂੰ ਬਹੁਤ ਸੋਹਣੇ ਭੈਣੋ ਵਰਕ ਵਾਲੇ ਸੂਟ ਪਹਿਲਾਂ ਦਿਖਾਉਂਦੇ ਆ। ਕਰਵਾ ਚੌਥ ਦੇ ਲਈ ਅਗਰ ਸਿਲੈਕਟ ਕਰਨੇ ਆ ਤਾਂ ਅੱਜ ਹੀ ਕਰ ਲਓ, ਕਿਉਂਕਿ ਇਹ ਸੂਟ ਹੈ ਜਿਹੜੇ ਅੱਜ ਸ਼ਾਮ ਤੱਕ ਸੇਲ ਹੋ ਜਾਣੇ ਆ। ਬਹੁਤ ਹੀ ਸੋਹਣੇ ਸੋਬਰ ਜਿਹੇ ਕਲਰ ਹੈ, ਸਰਦਾਰੀ ਜਿਹੇ ਸੂਟ ਆ। ਜਿੱਦਾਂ ਕੁਛ ਭੈਣਾਂ ਦੀ ਡਿਮਾਂਡ ਹੁੰਦੀ ਕਿ ਅਸੀਂ ਹੈਵੀ ਜਿਹੜਾ ਨਹੀਂ ਵੇਅਰ ਕਰਨਾ, ਕੁਛ ਲਾਈਟ weight ਹੋਵੇ ਬਟ ਸੋਹਣਾ ਹੋਵੇ, ਉੱਦਾਂ ਦਾ ਲੈ ਕੇ ਆਏ ਆ। ਨੈਕਸਟ ਆ ਫੈਬਰਿਕ ਲੈ ਕੇ ਆਏ ਆ ਆਪਾਂ ਤੁਹਾਡੇ ਲਈ ਫੈਂਡੀ ਸਿਲਕ ਦਾ। ਅਗਰ ਤੁਸੀਂ ਇਹ ਵਾਲਾ ਵੇਅਰ ਕਰਨਾ ਹੈ ਤਾਂ ਤੁਸੀਂ ਇਹ ਵੀ ਕਰ ਸਕਦੇ ਹੋ, ਬਹੁਤ ਹੀ ਚੱਲਦਾ ਹੁਣ, ਸੈਲੀਬ੍ਰਿਟੀ ਸੂਟ ਆ। ਨੈਕਸਟ ਆਹ ਵਾਲੇ ਬਹੁਤ ਸੋਹਣੇ ਕਰੇਪ ਦੇ ਵਿੱਚ ਹੋਣਗੇ, ਨੈਚੁਰਲ ਕਰੇਪ ਦੇ ਵਿੱਚ ਸੂਟ ਹੋਣਗੇ, ਘੇਰਾ ਵਰਕ ਹੋਏਗਾ, ਦੁਪੱਟੇ ਤੇ ਵਰਕ ਹੋਏਗਾ ਤੇ ਬਹੁਤ ਹੀ ਸੋਬਰ ਜਿਹਾ ਸਿੰਪਲ ਜਿਹਾ ਸੂਟ ਰਹੇਗਾ ਬਾਕੀ ਜੀ ਇਹ। ਠੀਕ ਹੈ ਜੀ, ਇਹਦੇ ਵਿੱਚ ਲਾਈਟ ਡਾਰਕ ਸਾਰੇ ਕਲਰ ਹੈਗੇ ਆ, ਜਿਹੜਾ ਤੁਹਾਨੂੰ ਕਲਰ ਲੈਣਾ ਚਾਹੁੰਦੇ ਤੁਸੀਂ ਲੈ ਸਕਦੇ ਹੋ ਆਪਣੇ ਅਕੋਰਡਿੰਗ। ਮਹਿੰਦੀਆ ਕਲਰ ਆ, ਇਹ ਵੀ ਬਹੁਤ ਚੱਲਦਾ ਹੈ। ਨੈਕਸਟ ਹੈ ਜੋਰਜੱਟ ਦੇ ਵਿੱਚ ਸੂਟ ਅਵੇਲੇਬਲ ਹੈ ਜੀ। ਠੀਕ ਹੈ ਜੀ ਭੈਣੋ, ਇਹ ਵੀ ਬਹੁਤ ਹੀ ਘੱਟ, ਜਸਟ ਸਾਢੇ ਚਾਰ ਸੌ ਰੁਪਏ ਵਿੱਚ ਤੁਹਾਨੂੰ ਫੁੱਲ ਸੂਟ ਮਿਲ ਜਾਏਗਾ ਵਿਦ ਦੁਪੱਟਾ, ਦੁਪੱਟਾ ਵੀ ਜੋਰਜੱਟ ਦਾ ਰਹੇਗਾ। ਠੀਕ ਹੈ ਜੀ, ਇੰਨੇ ਘੱਟ ਪ੍ਰਾਈਸ 'ਚ ਤੁਹਾਨੂੰ ਕਿਤੋਂ ਨਹੀਂ ਮਿਲਣਾ ਜਿੰਨੇ 'ਚ ਆਪਾਂ ਤੁਹਾਨੂੰ ਪ੍ਰੋਵਾਈਡ ਕਰ ਰਹੇ ਹਾਂ। ਨੈਕਸਟ ਆ ਬਹੁਤ ਸੋਹਣੇ ਕਾਟਨ ਦੇ ਸੂਟ ਹੋਣਗੇ, ਨਾਲ ਟਾਈ ਡਾਈ ਦਾ ਦੁਪੱਟਾ ਹੋਏਗਾ। ਜਿੱਦਾਂ ਤੁਹਾਨੂੰ ਪਤਾ ਹੀ ਹੈ ਹੁਣ ਟਾਈ ਡਾਈ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਆ, ਤਾਂ ਕਰਕੇ ਅਸੀਂ ਵੀ ਟਾਈ ਡਾਈ ਦਾ ਹੀ ਦੁਪੱਟਾ ਲੈ ਕੇ ਆਈਦਾ। ਭੈਣਾਂ ਹਮੇਸ਼ਾ ਫਸਟ ਪ੍ਰੈਫਰੈਂਸ ਆ ਟਾਈ ਡਾਈ ਨੂੰ ਦਿੰਦੀਆਂ ਆ। ਬਹੁਤ ਸੋਹਣਾ ਟਾਈ ਡਾਈ ਦੇ ਵਿੱਚ ਦੁਪੱਟਾ ਕੀਤਾ ਹੋਇਆ ਰੈਡੀ, ਬਾਟਮ ਨਾਲ ਰਹੇਗੀ ਪਲੇਨ। ਨੈਕਸਟ ਆ ਕਾਟਨ ਦੇ ਸੂਟ ਹੋਣਗੇ, ਅਲੱਗ-ਅਲੱਗ ਡਿਜ਼ਾਈਨ ਵਿੱਚ ਹੋਣਗੇ, ਚੈੱਕ ਕਰ ਸਕਦੇ ਹੋ। ਨੈਕਸਟ ਆ ਡਿਜ਼ਾਈਨ ਆ ਗਿਆ, ਨੈਕਸਟ ਆਹ ਵਾਲਾ ਡਿਜ਼ਾਈਨ ਆ ਗਿਆ, ਅਲੱਗ-ਅਲੱਗ ਚ ਹੋਣਗੇ ਜਿੱਦਾਂ ਤੁਹਾਨੂੰ ਦੱਸਿਆ ਹੀ ਆ। ਕਾਫੀ ਡਿਜ਼ਾਈਨ ਹੈਗੇ ਆ, ਦੋ ਦੋ ਤਿੰਨ ਤਿੰਨ ਡਿਜ਼ਾਈਨ ਦੇ ਵਿੱਚ ਅਵੇਲੇਬਲ ਹੈਗੇ ਆ। ਨੈਕਸਟ ਆ ਚੈੱਕ ਕਰੋ, ਘੇਰੇ ਵਾਲਾ ਕਿੰਨਾ ਸੋਹਣਾ ਡਿਜ਼ਾਈਨ ਪਿਆਰਾ ਜਿਹਾ ਬਣਿਆ ਹੋਇਆ, ਕਾਟਨ ਫੈਬਰਿਕ ਵਿੱਚ ਇਹ ਰੈਡੀ ਕੀਤੇ ਹੋਏ ਆ ਸੂਟ ਜੀ। ਨੈਕਸਟ ਆ ਬਾਟਮ ਵਰਕ ਦੇ ਲਈ ਆ ਗਿਆ ਜੀ, ਨਾਲ ਬਾਟਮ ਵਰਕ ਹੋਏਗੀ, ਟਾਈ ਡਾਈ ਦਾ ਦੁਪੱਟਾ ਰਹੇਗਾ। ਨੈਕਸਟ ਆ ਵਾਲੇ ਬਹੁਤ ਸੋਹਣੇ ਡਿਜ਼ਾਈਨ ਹੈ ਜੀ, ਚੈੱਕ ਕਰੋ। ਨੈਕਸਟ ਆ ਹਾਰਟ ਵਾਲੇ ਸੂਟ ਅਵੇਲੇਬਲ ਆ, ਇਹ ਵੀ ਬਹੁਤ ਹੀ ਭੈਣਾਂ ਲਾਈਕ ਕਰਦੀਆਂ। ਹੁਣ ਇਹਦੇ ਵਿੱਚ ਆਪਣੇ ਕੋਲ ਪੰਜ ਕਲਰ ਅਵੇਲੇਬਲ ਹੈ ਜੀ। ਨੈਕਸਟ ਭੈਣੋ ਜ਼ੋਰਜੱਟ ਦੇ ਵਿੱਚ ਹੀ ਅਵੇਲੇਬਲ ਹੋਣਗੇ ਸੂਟ। ਦੁਪੱਟਾ ਇਹਨਾਂ ਚੈੱਕ ਕਰੋ ਕਿੰਨਾ ਸੋਹਣਾ ਬਣਿਆ, ਦੁਪੱਟੇ ਤੇ ਪੈਚ ਵਰਕ ਲੱਗਾ ਹੋਇਆ, ਬਹੁਤ ਸੋਹਣਾ ਰੈਡੀ ਕੀਤਾ ਆ। ਨੈਕਸਟ ਆਹ ਵਿਸਕੋਸ ਚਨੌਨ ਸ਼ਿਫੋਨ 'ਚ ਹੋਏਗਾ ਸੂਟ, ਬਹੁਤ ਹੀ ਸੋਹਣਾ ਇਹਨਾਂ ਤੇ ਵੀ ਵਰਕ ਕੀਤਾ ਹੋਇਆ ਜੀ। ਨੈਕਸਟ ਆ ਕਾਟਨ ਦੇ ਵਿੱਚ ਸੂਟ ਹੋਣਗੇ ਜੀ, ਬਹੁਤ ਸੋਹਣੇ ਦੁਪੱਟਿਆਂ ਦੇ ਪੈਚ ਵਰਕ ਲਗਾ ਕੇ, ਲੈਸ਼ੀ ਸਾਈਡ ਤੇ ਲਗਾ ਕੇ ਰੈਡੀ ਕੀਤੇ ਹੋਏ ਆ, ਬਹੁਤ ਹੀ ਸੋਹਣੇ ਬਣੇ ਹੋਏ ਆ ਜੀ ਇਹ ਦੁਪੱਟੇ। ਦੁਪੱਟੇ ਨਾਲ ਜਿਹੜੀ ਸੂਟ ਦੀ ਗ੍ਰੇਸ ਹੋਰ ਵੀ ਵੱਧ ਜਾਂਦੀ ਆ। ਨੈਕਸਟ ਆ ਬੁਟੀਕ ਸਟਾਈਲ ਸੂਟ ਆ, ਇੱਕ ਇੱਕ ਦੋ ਦੋ ਕਲਰ ਦੇ ਵਿੱਚ ਅਵੇਲੇਬਲ ਆ। ਅਗਰ ਤੁਸੀਂ ਇਹਨਾਂ ਚੋਂ ਸਿਲੈਕਟ ਕਰਨਾ ਹੈ ਤਾਂ ਕਰ ਸਕਦੇ ਹੋ, ਸੋਲੋ ਪੀਸ ਵਾਲੇ ਮੋਸਟਲੀ ਅਵੇਲੇਬਲ ਹੈ ਜੀ ਆਪਣੇ ਕੋਲ। ਕੁਆਂਟਿਟੀ 'ਚ ਤੁਸੀਂ ਜਿੰਨੇ ਮਰਜ਼ੀ ਲੈ ਸਕਦੇ ਆ, ਬਟ ਕਲਰ ਇਹਨਾਂ ਵਿੱਚ ਸਿੰਗਲ ਸਿੰਗਲ ਮਿਲੇਗਾ ਜੀ ਤੁਹਾਨੂੰ। ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਲਰ ਉਹੀ ਜਸਟ ਮਿਲੇਗਾ। ਚੈੱਕ ਕਰੀ ਚਲੋ।
ਨੈਕਸਟ ਆਹ ਵਾਲਾ ਬਹੁਤ ਸੋਹਣਾ ਸੂਟ ਹੈ ਜੀ, ਕਾਟਨ ਦੇ ਵਿੱਚ ਹੀ ਹੋਏਗਾ, ਆਲ ਓਵਰ ਸੂਟ ਰਹਿਣਗੇ ਜੀ ਇਹ, ਨਾਲ ਦੁਪੱਟੇ ਬਹੁਤ ਸੋਹਣੇ ਬਣੇ ਹੋਣਗੇ ਜੀ। ਨੈਕਸਟ ਆਹ ਵਾਲਾ ਨੈਚੁਰਲ ਕਰੇਪ ਦੇ ਵਿੱਚ ਲੈ ਕੇ ਆਏ ਹਾਂ, ਬਹੁਤ ਸੋਹਣਾ ਫਲਾਵਰਸ ਵਾਲਾ ਡਿਜ਼ਾਈਨ ਕੀਤਾ ਹੋਇਆ ਰੈਡੀ, ਨਾਲ ਬਾਟਮ ਰਹੇਗੀ ਬਹੁਤ ਸੋਹਣੀ ਨੈਚੁਰਲ ਕਰੇਪ 'ਚ ਪਲੇਨ ਵਿੱਚ, ਸ਼ਰਟ ਵਰਕ ਹੋਏਗਾ ਜੀ। ਨੈਕਸਟ ਆਹ ਵਾਲੇ ਵਰਕ ਵਾਲੇ ਸੂਟ ਅਲੱਗ-ਅਲੱਗ ਫੈਬਰਿਕ ਵਿੱਚ ਹੋਣਗੇ ਸੂਟ ਜੀ ਇਹ, ਠੀਕ ਹੈ। ਸਭ ਦਾ ਫੈਬਰਿਕ ਅਲੱਗ-ਅਲੱਗ ਰਹੇਗਾ, ਪ੍ਰਾਈਸ ਅਲੱਗ-ਅਲੱਗ ਰਹੇਗਾ। ਭੈਣੋ, ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਫੈਬਰਿਕ ਦੀ ਡਿਟੇਲ, ਪ੍ਰਾਈਸ ਡਿਟੇਲ ਜਿਹੜੀ ਆਪਣੇ ਕੋਲੋਂ ਲੈ ਸਕਦੇ ਹੋ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਵੱਖੋ ਵੱਖਰੇ ਡਿਜ਼ਾਈਨ ਆ, ਕੋਈ ਘੇਰਾ ਡਿਜ਼ਾਈਨ ਵਾਲਾ ਆ ਜਾਣਾ ਹੈ, ਕੋਈ ਨੈਕ ਵਾਲਾ ਹੋਣਾ ਆ, ਠੀਕ ਹੈ ਜੀ। ਬਹੁਤ ਸੋਹਣੇ ਸਰਦਾਰੀ ਜਿਹੇ ਸੂਟ ਆ, ਜਦੋਂ ਤੁਸੀਂ ਵੇਅਰ ਕਰੋਗੇ ਤਾਂ ਬਹੁਤ ਹੀ ਸੋਹਣੇ ਲੱਗਣਗੇ। ਬਾਕੀ ਅੱਜ ਦੀ ਕਲੈਕਸ਼ਨ 'ਚ ਇਹੀ ਸੂਟ ਆ, ਉਮੀਦ ਹੈ ਤੁਹਾਨੂੰ ਪਸੰਦ ਆਏ ਹੋਣਗੇ। Thank you.